ਹਾਂਜੀ ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਜਿਸ ਸਥਾਨ ਦੇ ਉੱਤੇ ਖੜੀ ਹਾਂ, ਤੁਹਾਨੂੰ ਇੱਥੋਂ ਦੀ ਲੋਕੇਸ਼ਨ ਦੱਸਦੀ ਹਾਂ। ਇਹ ਲੋਕੇਸ਼ਨ ਹੈਗੀ ਹੈ ਜੀ, ਜਦੋਂ ਆਪਾਂ ਲੁਧਿਆਣੇ ਤੋਂ ਸਰੀਂਹ ਨੂੰ ਜਾਂਦੇ ਹਾਂ ਔਰ ਸਰੀਂਹ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ, ਤਾਂ ਇੱਥੇ ਰਾਜਧਾਨੀ ਟਾਇਲ ਦੇ ਸਾਹਮਣੇ, ਰਾਜਧਾਨੀ ਟਾਇਲ ਦੇ ਸਾਹਮਣੇ ਤੁਸੀਂ ਦੇਖੋ ਕਿ ਇੱਕ ਹਵੇਲੀ ਬਣੀ ਹੋਈ ਹੈ। ਹਵੇਲੀ ਦਾ ਨਾਮ ਰੱਖਿਆ ਹੋਇਆ ਇਹਨਾਂ ਨੇ Virasathi Haveli। Special ਜਿਹੜੀ ਇੱਥੇ ਮੇਰੇ ਅੱਜ ਰੁਕਣ ਦਾ ਕਾਰਨ ਹੈ, ਕਾਰਨ ਇਹ ਹੈ ਕਿ ਜਿੱਥੇ ਸਾਡੇ ਮਰਹੂਮ ਸਿੱਧੂ ਮੂਸੇਵਾਲਾ ਜੀ ਅੱਜ ਜੱਗ ਵਿੱਚ ਨਹੀਂ ਹੈਗੇ, ਉੱਥੇ ਹੀ ਲੋਕਾਂ ਨੇ ਆਪਣੇ ਧੰਦੇ ਚਲਾਉਣ ਦੇ ਲਈ, ਆਪਣੀ ਰੋਜੀ ਰੋਟੀ ਚਲਾਉਣ ਦੇ ਲਈ ਕਿਸ ਤਰ੍ਹਾਂ ਮਰਹੂਮ ਸਿੱਧੂ ਮੂਸੇਵਾਲੇ ਦੇ ਵੱਡੇ ਵੱਡੇ ਬੈਨਰ ਲਗਾਏ ਹੋਏ ਨੇ। ਸਿੱਧੂ ਮੂਸੇਵਾਲੇ ਵੀਰ ਦੀ ਤੁਸੀਂ ਦੇਖੋ, ਮੂਸੇਵਾਲੇ ਵੀਰ ਦੀ ਫੋਟੋ ਲਗਾਈ ਹੋਈ ਹੈ ਔਰ ਮੂਸੇਵਾਲੇ ਵੀਰ ਦਾ ਨਾਮ ਲਿਖਿਆ ਹੋਇਆ। ਲੋਕ ਇਹ ਕੁਝ ਕਿਉਂ ਕਰ ਰਹੇ ਨੇ? ਸਿਰਫ ਆਪਣੀ ਰੋਟੀ ਕਮਾਉਣ ਦੇ ਲਈ। ਆਓ ਆਪਾਂ ਹਵੇਲੀ ਜਿਹੜੀ ਇਹ ਲਿਖੀ ਹੈ ਨਾ Virasathi Haveli, ਆਪਾਂ ਇਸ Virasathi Haveli ਦੇ ਅੰਦਰ ਜਾ ਕੇ ਦੇਖਦੇ ਹਾਂ ਕਿ ਇੱਥੇ ਸਿੱਧੂ ਮੂਸੇਵਾਲੇ ਵੀਰ ਦੇ ਨਾਮ ਦੇ ਉੱਤੇ ਇਹਨਾਂ ਨੇ ਆਪਣੀ ਜਿਹੜੀ Virasathi Haveli ਨੂੰ ਪ੍ਰਮੋਟ ਕਰਨ ਦੇ ਲਈ ਇਹ ਪੈਂਤਰਾ ਵਰਤਿਆ। ਨਾਲ ਇੱਕ ਹੋਰ ਚੀਜ਼ ਦੱਸਦੀ ਹਾਂ ਕਿ ਇੱਥੇ ਇਹ ਲੋਕਾਂ ਨੂੰ ਪਤਲੇ ਹੋਣ ਦਾ ਇਲਾਜ ਵੀ ਦੱਸਦੇ ਨੇ। ਹੁਣ ਮੈਂ ਸੋਚਿਆ, ਮੈਂ ਤਾਂ ਪਤਲੇ ਹੋਣ ਵਾਲਾ ਬੋਰਡ ਦੇਖਿਆ ਸੀ ਵੀ ਬਾਈ ਮੈਂ ਤਾਂ ਬਹੁਤ ਮੋਟੀ ਹਾਂ, ਕਾਸ਼ ਮੈਂ ਪਤਲੀ ਹੋ ਜਾਂ। ਪਰ ਜਦੋਂ ਦੇਖਿਆ ਕਿ ਇੱਥੇ ਸਿੱਧੂ ਮੂਸੇਵਾਲੇ ਵੀਰ ਦਾ ਨਾਮ ਵਰਤਿਆ ਜਾ ਰਿਹਾ ਹੈ, ਸਿੱਧੂ ਮੂਸੇਵਾਲੇ ਵੀਰ ਦੇ ਨਾਮ ਦੇ ਉੱਤੇ ਇਹ ਆਪਣੀ ਹਵੇਲੀ ਦੇ ਵਿੱਚ ਆਪਣਾ ਦਾਲ ਫੁਲਕਾ ਚਲਾ ਰਹੇ ਨੇ। ਕਹਿਣ ਤੋਂ ਭਾਵ ਇਹ ਸਰਦਾਰ ਜੀ ਜਿਹੜੇ ਸਾਹਮਣੇ ਬੈਠੇ ਨੇ ਨਾ, ਇਹਨਾਂ ਨੇ ਆਪਣੇ ਇਸ ਨੂੰ ਆਪਾਂ ਢਾਬਾ ਵੀ ਕਹਿ ਸਕਦੇ ਹਾਂ, ਆਪਣੇ ਇਸ ਢਾਬੇ ਨੂੰ ਨਾਮ ਦਿੱਤਾ Virasathi Haveli। ਔਰ ਕੈਮਰੇ ਵਾਲੇ ਨੂੰ ਕਹਾਂਗੇ ਜਰਾ ਕੈਮਰਾ ਘੁਮਾਵੇ, ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲੇ ਵੀਰ ਦੇ ਨਾਮ ਦੇ ਉੱਤੇ ਲੋਕ ਅੱਜ ਪ੍ਰਮੋਸ਼ਨਾਂ ਲੈ ਕੇ ਆਪਣਾ ਦਾਲ ਫੁਲਕਾ ਚਲਾ ਰਹੇ ਨੇ। ਖਾਸ ਕਰਕੇ ਸਾਡੇ ਸਰਦਾਰ ਵੀਰ ਜੀ ਬੈਠੇ ਨੇ। ਹੁਣ ਵੀਰ ਜੀ ਤਾਂ ਕਹਿ ਰਹੀ ਹਾਂ, ਤੁਹਾਨੂੰ ਪਤਾ ਬਾਈ ਜੀ, ਆਪਾਂ ਤਾਂ ਪੰਜਾਬੀ ਆ ਤੇ ਪੰਜਾਬਣ ਕਿਤੇ ਨਾ ਕਿਤੇ ਜਾ ਕੇ ਆਪਣੇ ਭਾਈਆਂ ਦਾ ਮਾਣ ਸਤਿਕਾਰ ਕਰਦੀ ਹੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੈਠ ਜਾਵਾਂ ਜੀ, ਜੇ ਹੁਕਮ ਹੋਵੇ?
ਬੈਠੋ, ਬੈਠੋ।
ਜੀ। ਤੇ ਹੁਣ ਆਪਾਂ ਇਹਨਾਂ ਦੇ ਨਾਲ ਇੱਕ ਟੁੱਕ ਇੱਕੋ ਸਵਾਲ ਪੁੱਛਦੇ ਹਾਂ। ਮੈਨੂੰ ਇਹ ਦੱਸੋ ਕਿ ਤੁਹਾਨੂੰ ਆਪਣੇ ਟੈਲੈਂਟ ਤੇ ਵਿਸ਼ਵਾਸ ਨਹੀਂ ਸੀ ਜੋ ਤੁਸੀਂ ਸਿੱਧੂ ਮੂਸੇਵਾਲੇ ਵੀਰ ਦੀ ਫੋਟੋ ਲਗਾ ਕੇ ਆਪਣੀ ਰੋਟੀ ਦਾ ਜਰੀਆ ਲੱਭਿਆ?
ਨਹੀਂ, ਦੇਖੋ ਜੀ, ਇਹ ਤਾਂ ਗੱਲ ਗਲਤ ਹੈ ਜਿਹੜਾ ਇਲਜ਼ਾਮ ਲਾ ਰਹੇ ਹੋ ਤੁਸੀਂ। ਅੱਜ ਕੱਲ ਬੱਚਾ ਬੱਚਾ ਸਿੱਧੂ ਮੂਸੇਵਾਲੇ ਦਾ ਫੈਨ ਹੋਇਆ ਹੋਇਆ। ਅਸੀਂ ਉਹਦੀ ਫੋਟੋ ਲਾ ਕੇ ਕੋਈ ਗਲਤ ਕੰਮ ਨਹੀਂ ਕਰ ਰਹੇ, ਠੀਕ ਹੈ ਜੀ। ਜੇ ਅਸੀਂ ਉਹਦੀ ਫੋਟੋ ਦਾ ਕੋਈ ਫਾਇਦਾ ਲੈਣਾ ਹੁੰਦਾ ਤਾਂ ਮੈਂ ਇੱਥੇ ਪਲੇਟ 250 ਰੁਪਏ ਦੀ ਕਰਨੀ ਸੀ। ਅਸੀਂ 50 ਰੁਪਏ ਪਲੇਟ ਦਿੰਦੇ ਆ ਜੀ ਇੱਥੇ। ਜੇ ਅਸੀਂ ਸਿੱਧੂ ਮੂਸੇਵਾਲੇ ਦਾ ਨਾਂ ਵਰਤਣਾ ਹੁੰਦਾ ਤਾਂ ਅਸੀਂ 250 ਰੁਪਏ ਪਲੇਟ ਰੱਖਣੀ ਸੀ।
ਤੇ ਤੁਸੀਂ ਕਿੰਨੇ ਰੁਪਏ ਪਲੇਟ ਰੱਖੀ ਆ?
ਸਿਰਫ 50 ਰੁਪਏ ਪਲੇਟ ਆ ਜੀ।
ਫਿਰ ਹੁਣ ਤੁਸੀਂ ਇਹ ਦੱਸ ਦਿਓ, ਜਦੋਂ ਤੁਹਾਡੀ ਹੈ ਨਾ 50 ਰੁਪਏ ਪਲੇਟ ਤੁਸੀਂ ਰੱਖੀ ਹੋਈ ਹੈ, ਸਪੈਸ਼ਲ ਇੱਥੇ ਲਿਖਿਆ ਹੋਇਆ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਤੇ ਵੀਰ ਸਿੱਧੂ ਮੂਸੇਵਾਲੇ ਦੀ ਫੋਟੋ ਕਿਉਂ ਲਾਈ ਆ?
ਦੇਖੋ ਜੀ, ਉਹਦਾ ਸੱਚਾ ਕਿਰਦਾਰ ਦੇਖ ਕੇ ਅਸੀਂ ਲਾਈ ਹੋਈ ਆ, ਠੀਕ ਹੈ ਜੀ, ਕੋਈ ਫਾਇਦਾ ਨਹੀਂ ਚੱਕ ਰਹੇ, ਠੀਕ ਆ। ਸਾਡਾ ਭਰਾ ਉਹ ਸਰਦਾਰ ਭਰਾ, ਅਸੀਂ ਕਿਉਂ ਨਹੀਂ ਉਹਦੇ ਲਈ ਇੰਨਾ ਕਰਾਂਗੇ? ਕਿਉਂਕਿ ਦੇਖੋ ਪਹਿਲਾਂ ਵੀਡੀਓ ਹੁੰਦੀਆਂ ਰਹੀਆਂ, ਉਹਨਾਂ 'ਚ ਵੀ ਮੈਂ ਇਹੀ ਗੱਲ ਕਹੀ ਆ ਕਿ ਭਰਾ ਦੀ ਫੋਟੋ ਅਸੀਂ ਤਾਂ ਲਾਈ ਆ ਵੀ ਜਿਹੜੇ ਲੋਕ ਉੱਥੇ ਜਾ ਕੇ, ਠੀਕ ਆ, ਵੀਰ ਦੀ ਹਵੇਲੀ ਨਹੀਂ ਦੇਖ ਸਕਦੇ, ਕਿਉਂਕਿ ਮਾਨਸਾ ਦੂਰ ਪੈ ਜਾਂਦਾ ਜੀ ਇੱਥੋਂ, ਸਾਡੇ ਕੋਲੇ ਆਉਣ, ਵੀਰ ਨੂੰ ਯਾਦ ਤਾਂ ਕਰਦੇ ਆ ਨਾ ਅਗਲੇ ਦੇਖ ਕੇ ਉਰੇ, ਤਾਂ ਕਰਕੇ ਅਸੀਂ ਲਗਾਈ ਹੋਈ ਆ।
ਓਕੇ, ਤੇ ਹੁਣ ਤੁਸੀਂ ਇੱਕ ਜਾਣਕਾਰੀ ਹੋਰ ਦਿਓ, ਹੈ ਨਾ, ਤੁਸੀਂ ਨਾਮ ਰੱਖਿਆ ਆਪਣੇ ਇਸ ਰੈਸਟੋਰੈਂਟ ਦਾ Virasathi Haveli. ਇਹ Virasathi Haveli ਨਾਮ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ?
ਹਾਂਜੀ, ਇਹ Virasathi Haveli ਆਏ ਆ ਜੀ, ਜਿਵੇਂ ਅਸੀਂ ਸੰਦੂਕ ਪੁਰਾਣਾ ਰੱਖਿਆ ਹੋਇਆ, ਅਸੀਂ ਇਹ ਚਾਹੁੰਦੇ ਆ ਵੀ ਸਾਡੇ ਜਿਹੜੇ ਬੱਚੇ ਆ, ਜਿਹੜੇ ਵਿਰਾਸਤ ਨਾਲੋਂ ਟੁੱਟ ਚੁੱਕੇ ਆ, ਸਾਡੇ ਕਲਚਰ ਨੂੰ ਭੁੱਲ ਚੁੱਕੇ ਆ, ਉਹਨਾਂ ਨੂੰ ਆਪਣਾ ਜਿਵੇਂ ਬਜ਼ੁਰਗਾਂ ਦਾ ਜੋ ਆਪਣਾ ਬੀਜਿਆ ਵੱਢਿਆ ਹੋਇਆ ਸੀਗਾ ਉਹਨੂੰ ਯਾਦ ਕਰਾਉਣ ਲਈ ਰੱਖਿਆ ਹੋਇਆ ਆਪਾਂ ਸੰਦੂਕ।
ਹੂੰ
ਅੱਜ ਕੱਲ੍ਹ ਕਿਸੇ ਨੂੰ ਨਹੀਂ ਪਤਾ ਕੀ ਆ, ਚਰਖੇ ਵਾਲੇ ਨਹੀਂ ਪਤਾ, ਬਲਟੋਹੀਆਂ ਦਾ ਨਹੀਂ ਪਤਾ, ਪੁਰਾਣੇ ਬੋਲਦਾਂ ਨਾਲ ਹਲ ਚੱਲਦੇ ਸੀ ਉਹਨਾਂ ਦਾ ਨਹੀਂ ਪਤਾ।
ਹੂੰ
ਸਾਡੇ ਕੋਲ ਉਹ ਸਾਰੀਆਂ ਆਈਟਮਾਂ ਇੱਥੇ ਲਿਆ ਕੇ ਰੱਖੀਆਂ ਹੋਈਆਂ ਨੇ, ਅਸੀਂ ਬੱਚਿਆਂ ਨੂੰ ਆਪਦਿਆਂ ਨੂੰ ਵੀ ਦਿਖਾਉਂਦੇ ਆ, ਠੀਕ ਹੈ ਜੀ। ਸਾਡੇ ਕੋਲ ਜਿਹੜੇ ਬੱਚੇ ਹੋਰ ਵੀ ਆਉਂਦੇ ਆ ਸਾਡੇ ਕੋਲ ਇੱਥੇ ਰੈਸਟੋਰੈਂਟ ਤੇ, ਉਹਨਾਂ ਨੂੰ ਵੀ ਅਸੀਂ ਦਿਖਾਉਂਦੇ ਆ।
ਹੂੰ
ਤੇ ਤਾਂ ਕਰਕੇ Virasathi Haveli ਤਾਂ ਰੱਖਿਆ ਜੀ, ਕਿਉਂਕਿ ਪੁਰਾਣੀ ਵਿਰਾਸਤ ਇਕੱਠੀ ਕਰ ਰਹੇ ਹਾਂ ਅਸੀਂ।
ਜੀ। ਤੇ ਤੁਹਾਡੇ ਜਦੋਂ ਆਪਾਂ ਇੱਥੇ ਐਂਟਰ ਕਰਦੇ ਹਾਂ ਨਾ, ਇਹ ਲੋਕੇਸ਼ਨ ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗੀ ਜਰਾ ਕੈਮਰਾ ਘੁਮਾਉਣ। ਤੁਸੀਂ ਜਿਹੜੀ ਇੱਥੋਂ ਦੀ ਡੈਕੋਰੇਸ਼ਨ ਕੀਤੀ ਹੋਈ ਆ, ਇਹ ਛੋਟੀ ਛੋਟੀਆਂ ਲੱਕੜੀਆਂ ਨਾ, ਬੜੀ ਵਧੀਆ ਲੱਗ ਰਹੀ ਹੈ ਨਾ ਇਹ ਡੈਕੋਰੇਸ਼ਨ।
ਹਾਂਜੀ,
ਤੇ ਇਹ ਡੈਕੋਰੇਸ਼ਨ ਕਰਨ ਦੇ ਉੱਤੇ, ਤੁਹਾਡੀ ਪਲੈਨਿੰਗ ਦੇ ਉੱਤੇ ਕਿਹਨੇ ਤੁਹਾਨੂੰ ਇਹ ਸੋਚ ਦਿੱਤੀ ਹੈ? ਕਿਉਂਕਿ ਇਹ ਡੈਕੋਰੇਸ਼ਨ ਜਿਹੜੀ ਹੈ ਨਾ, ਨੋ ਡਾਊਟ ਇੱਥੇ ਨਹੀਂ ਦਿਖਾਈ ਦੇ ਰਹੀ ਲੁਧਿਆਣੇ ਦੇ ਵਿੱਚ ਕਿਤੇ ਵੀ।
ਇਹ ਮੈਂ ਦੱਸਦਾ ਜੀ, ਅਸੀਂ ਪਹਿਲਾਂ ਇਹ ਕੱਚਾ ਘਰ ਬਣਾਇਆ ਸੀਗਾ।
ਹਾਂ।
ਜਦੋਂ ਅਸੀਂ ਕੱਚਾ ਘਰ ਬਣਾਇਆ, ਇਹ ਮੈਂ ਇਹ ਦੇਖ ਕੇ ਬਣਾਇਆ ਜੀ, ਸਾਡੇ ਬਿਲਕੁਲ ਗੁਆਂਢ ਦੇ ਵਿੱਚ ਨਾ ਇੱਕ ਕੱਚਾ ਘਰ ਹੁੰਦਾ ਸੀ। ਅਸੀਂ ਜਦੋਂ ਬੱਚੇ ਹੁੰਦੇ, ਛੋਟੇ ਹੁੰਦੇ, ਉੱਥੇ ਖੇਡਦੇ ਰਹੇ ਹਾਂ।
ਹੂੰ ਜੀ ਜੀ
ਅਸੀਂ ਇਹ ਘਰਾਂ ਨਾਲ ਜੁੜੇ ਹੋਏ ਹਾਂ, ਸਾਨੂੰ ਇਹ ਮਿੱਟੀ ਦੇ ਮੁੱਲ ਦਾ ਪਤਾ, ਤਾਂ ਕਰਕੇ ਪਹਿਲਾਂ ਇਹ ਮੈਂ ਕੱਚਾ ਘਰ ਤਿਆਰ ਕੀਤਾ।
ਜੀ
ਹੁਣ ਜਿਹੜੇ ਪੁਰਾਣੇ ਬਜ਼ੁਰਗ ਆਉਂਦੇ ਆ ਜੀ, ਜਿਵੇਂ ਤੁਸੀਂ ਲਾ ਲਓ 50 ਸਾਲ ਤੋਂ ਉੱਪਰ ਜਿਹਦੀ ਏਜ ਆ, ਉਹ ਤਾਂ ਸਾਨੂੰ ਆਸ਼ੀਰਵਾਦ ਦਿੰਦੇ ਆ ਜਾ ਕੇ।
ਹੂੰ
ਉਹ ਕਹਿੰਦੇ ਯਾਰ ਤੁਸੀਂ ਸਾਨੂੰ ਸਾਡਾ ਬਚਪਨ ਯਾਦ ਕਰਾਤਾ, ਠੀਕ ਹੈ ਜੀ, ਸਾਨੂੰ ਸਾਡੀ ਮਿੱਟੀ ਨਾਲ ਜੋੜ ਕੇ ਰੱਖਿਆ ਤੁਸੀਂ, ਪੁਰਾਣਾ ਕਲਚਰ ਰੱਖਿਆ ਹੋਇਆ ਇੱਥੇ।
ਜੀ ਹੂੰ ਹੂੰ
ਆਪਾਂ ਉਹ ਸੰਦੂਕ ਨੂੰ ਦੇਖ ਕੇ ਖੁਸ਼ ਹੋ ਜਾਂਦੇ ਆ, ਚਰਖੇ ਨੂੰ ਦੇਖ ਕੇ ਖੁਸ਼ ਹੋ ਜਾਂਦੇ ਆ, ਕਿਉਂਕਿ ਜਿਹੜੀਆਂ ਇੱਥੇ ਚੀਜ਼ਾਂ ਆਪਾਂ ਰੱਖੀਆਂ ਹੋਈਆਂ ਪੁਰਾਣੀਆਂ ਹੀ ਰੱਖੀਆਂ ਹੋਈਆਂ।
ਹੂੰ ਹੂੰ ਜੀ। ਤੇ ਤੁਹਾਡੀ Virasathi Haveli ਦੇ ਵਿੱਚ ਵੀਰ ਸਿੱਧੂ ਮੂਸੇਵਾਲਾ ਦੂਰ ਤੋਂ ਹੀ ਨਜ਼ਰ ਆਉਂਦਾ ਹੈ, ਤੇ ਤੁਹਾਡਾ ਮਨਪਸੰਦ ਗੀਤ ਮੂਸੇਵਾਲੇ ਦਾ ਸਾਡੇ ਦਰਸ਼ਕਾਂ ਨੂੰ ਜਰਾ ਗਾ ਕੇ ਸੁਣਾ ਦਿਓ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ ਗੀਤ ਵਾਲੀ ਗੱਲ, ਮੈਂ ਅੱਜ ਤੱਕ ਕੋਈ ਗਾਣਾ ਨਹੀਂ ਸੁਣਿਆ।
ਹੂੰ
ਅਸੀਂ ਹੈਗੇ ਹਾਂ ਕੀਰਤਨ ਦੇ ਫੈਨ।
ਜੀ।
ਸਾਡੇ 24 ਘੰਟੇ ਇੱਥੇ ਤੁਸੀਂ ਹੁਣ ਵੀ ਦੇਖਿਆ ਹੋਣਾ, ਮੇਰੇ ਹਿਸਾਬ ਨਾਲ 2 ਘੰਟੇ ਹੋ ਗਏ ਹੋਣੇ ਆ, ਕੀਰਤਨ ਹੀ ਚੱਲ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀਰਤਨ ਹੀ ਚੱਲਦਾ।
ਹੂੰ
ਅਸੀਂ ਮੂਸੇ ਵਾਲੇ ਵੀਰ ਦੇ ਗਾਣਿਆਂ ਦੇ ਫੈਨ ਕਿਵੇਂ ਹੋਏ ਆ?
ਹਾਂ
ਹੁਣ ਸਾਡੇ ਸਵੀਮਿੰਗ ਪੂਲ ਬਣਿਆ ਹੋਇਆ, ਇੱਥੇ ਕੋਈ ਵੀ ਬੱਚਾ ਆਊਗਾ, ਚਾਹੇ ਉਹ ਇੱਕ ਆਵੇ ਚਾਹੇ 20 ਜਣੇ ਇਕੱਠੇ ਆ ਜਾਣ, ਉਹਨਾਂ ਨੇ ਪਹਿਲਾਂ ਹੀ ਕਹਿਣਾ ਵੀਰ ਜੀ ਸਾਡਾ ਮੋਬਾਈਲ ਅਟੈਚ ਕਰ ਦਿਓ ਡੀਜੇ ਦੇ ਨਾਲ।
ਹੂੰ
ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਸਿੱਧੂ ਮੂਸੇ ਵਾਲੇ ਵੀਰ ਦੇ ਗਾਣੇ ਹੀ ਸੁਣਦੇ ਆ।
ਜੀ।
ਤੇ ਜਦੋਂ ਬੱਚੇ ਤੁਹਾਡੇ ਕੋਲ ਆ ਕੇ ਮੋਬਾਈਲ ਦੇ ਉੱਤੇ ਸਿੱਧੂ ਮੂਸੇਵਾਲੇ ਵੀਰ ਦੇ ਗੀਤ ਅਟੈਚ ਕਰਦੇ ਨੇ, ਹਨਾ, ਕੋਈ ਇੱਕ ਗੀਤ ਤਾਂ ਹੋਏਗਾ ਨਾ ਜਿਹੜਾ ਤੁਹਾਨੂੰ ਵੀ ਵਧੀਆ ਲੱਗਦਾ ਹੋਊ?
ਨਹੀਂ, ਦੇਖੋ ਜੀ, ਵੀਰ ਨੇ ਉਹ ਪਾਣੀ ਦੇ ਉੱਤੇ ਜਿਹੜਾ ਗੀਤ ਕੱਢਿਆ ਸੀਗਾ, ਠੀਕ ਹੈ ਜੀ, ਤੇ ਉਹ ਜਾਣੀ ਸਾਰਿਆਂ ਨੂੰ ਸਾਨੂੰ ਵਧੀਆ ਲੱਗਿਆ। ਉਹ ਸੁਣਿਆ ਇੱਕ ਦੋ ਵਾਰ, ਜਾਣੀ ਗੀਤ ਗਾ ਨਹੀਂ ਸਕਦੇ ਜੀ ਆਪਾਂ, ਗਾਉਣਾ ਨਹੀਂ ਗਾ।
ਚਲੋ, ਕੋਈ ਗੱਲ ਨਹੀਂ।
ਕਿਉਂਕਿ ਗੱਲ ਇਹ ਹੋ ਜਾਂਦੀ ਹੈ ਵੀ ਆਪਾਂ ਹੈਗਾ ਕੀਰਤਨ ਸੁਣਨ ਵਾਲੇ ਬੰਦੇ, ਮਤਲਬ ਆਪਣਾ ਕਰੈਕਟਰ ਹੀ ਨਹੀਂਗਾ, ਗਾਣੇ ਵਾਲਾ ਕਰੈਕਟਰ ਨਹੀਂਗਾ।
ਚਲੋ, ਜਦੋਂ ਇਹਨਾਂ ਕਿਰਦਾਰ ਦੀ ਗੱਲ ਆਉਂਦੀ ਹੈ ਕਿ ਸਾਡੇ ਕਿਰਦਾਰ ਦੇ ਵਿੱਚ ਗੀਤ ਗਾਣੇ ਨਹੀਂ ਲਿਖੇ ਹੋਏ, ਉੱਥੇ ਇੱਕ ਗੱਲ ਹੋਰ ਵੀ ਹੈ ਸਿੱਧੂ ਮੂਸੇਵਾਲੇ ਦੇ ਰਿਗਾਰਡਿੰਗ, ਪੂਰੇ ਪੰਜਾਬ ਵਿੱਚ ਨਹੀਂ, ਆਲਮੋਸਟ ਪੂਰੀ ਦੁਨੀਆ ਦੇ ਵਿੱਚ ਇਹ ਪ੍ਰਚਲਿਤ ਹੈ ਕਿ ਸਿੱਧੂ ਮੂਸੇਵਾਲਾ ਇੱਕ ਉਹ ਕਿਰਦਾਰ ਹੈ ਜਿਸ ਨੇ ਅੱਜ ਤੱਕ ਕੁੜੀਆਂ ਦੇ ਲਈ ਗਾਣੇ ਨਹੀਂ ਗਾਏ, ਬੇਸ਼ੱਕ ਦੀ ਹਥਿਆਰਾਂ ਨੂੰ ਜ਼ਰੂਰ ਪ੍ਰਮੋਟ ਕੀਤਾ ਹੈ।
ਗੱਲ ਇਸ ਤਰ੍ਹਾਂ ਹੋ ਜਾਂਦੀ ਹੈ ਜੀ, ਦੇਖੋ ਵੀਰ ਨੂੰ ਜ਼ਿਆਦਾਤਰ ਲੋਕ ਕਿਉਂ ਪਿਆਰ ਕਰਦੇ ਆ? ਵੀਰ ਨੇ ਆਪਦੇ ਗਾਣਿਆਂ ਦੇ ਵਿੱਚ ਦੇਖੋ ਆਪਣੇ ਪਾਣੀਆਂ ਦੀ ਗੱਲ ਕੀਤੀ ਆ, ਆਪਣੇ ਹੱਕਾਂ ਦੀ ਗੱਲ ਕੀਤੀ ਤੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਆ।
ਜੀ।
ਫਿਰ ਸਰਦਾਰੀ ਦੀ ਗੱਲ ਕੀਤੀ ਆ, ਉਹਨੇ ਆਪਣੀ ਪੱਗ ਦੀ ਗੱਲ ਕੀਤੀ ਆ।
ਜੀ।
ਕੋਈ ਹੋਰ ਗਾਣੇ ਜਿਵੇਂ ਗਾਉਂਦੇ ਆ, ਕਾਫੀ ਹੋਰ ਵੀ ਮਸ਼ਹੂਰ ਨੇ, ਕੋਈ ਇਕੱਲਾ ਇਹੀ ਥੋੜੀ ਹੋਇਆ, ਹੋਰ ਵੀ ਮਸ਼ਹੂਰ ਨੇ, ਪਰ ਕਿਸੇ ਨੇ ਅੱਜ ਤੱਕ ਸੱਚਾਈ ਦੀ ਗੱਲ ਨਹੀਂ ਕੀਤੀ।
ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਇਸ ਸਮੇਂ ਜੋ ਨੌਜਵਾਨ ਆਪਣੇ ਨਾਲ ਬੈਠੇ Virasathi Haveli ਚਲਾ ਰਹੇ ਨੇ, ਇਹ ਨੌਜਵਾਨ ਦਾ ਨਾਮ ਹੈ ਸਰਦਾਰ ਤਲਵਿੰਦਰ ਸਿੰਘ, ਪਿੰਡ alamgir। ਇਹ alamgir ਉਹ ਪਿੰਡ ਹੈ ਜਿੱਥੇ ਇੱਕ ਘਰ ਛੱਡ ਕੇ ਹਰ ਨੌਜਵਾਨ ਜਿਹੜਾ ਹੈਗਾ ਬਾਹਰ ਬੈਠਾ ਹੋਇਆ, ਪਰ ਸਰਦਾਰ ਤਲਵਿੰਦਰ ਜੀ virarti haveli ਚਲਾ ਰਹੇ ਨੇ। ਤੇ ਹੁਣ ਤੁਸੀਂ ਇਹ ਦੱਸੋ ਕਿ ਪਿੰਡ alamgir ਦੇ ਵਿੱਚ ਜਿਸ ਤਰ੍ਹਾਂ ਨੌਜਵਾਨਾਂ ਨੇ ਆਪਣਾ ਸਟੇਟਸ ਸਿੰਬਲ ਬਾਹਰ ਜਾ ਕੇ ਬਣਾਇਆ ਹੋਇਆ, ਉਹਨਾਂ ਦੀਆਂ ਗੱਡੀਆਂ ਦੇ ਉੱਤੇ ਵੀ ਇੰਗਲੈਂਡ ਦੇ ਝੰਡੇ ਦਿਖਦੇ ਨੇ ਜਦੋਂ ਉਹ ਆਉਂਦੇ ਨੇ, ਤੇ ਤੁਹਾਨੂੰ ਉਹਨਾਂ ਨੂੰ ਦੇਖ ਕੇ ਕਦੇ ਮਾਯੂਸੀ ਜੀ ਮਹਿਸੂਸ ਨਹੀਂ ਹੁੰਦੀ?
ਨਹੀਂ, ਇਹਦੇ 'ਚ ਐਂ ਹੁੰਦਾ ਜੀ, ਦੇਖੋ ਮੇਰਾ ਤਾਂ ਮੋਟਿਵ 1% ਵੀ ਬਾਹਰ ਜਾਣ ਦਾ ਹੈ ਨਹੀਂ, ਨਾ ਮੈਂ ਜਾਵਾਂ। ਮੈਂ ਆਪਣੇ ਪਿੰਡ ਹੀ ਰਹੂੰਗਾ, ਇੱਥੇ ਹੀ ਰਹੂੰਗਾ, ਇੱਥੇ ਮੈਂ ਆਪਣੇ ਬੱਚਿਆਂ 'ਚ ਠੀਕ ਹਾਂ ਜੀ, ਠੀਕ ਆ, ਕਿਸੇ ਚੀਜ਼ ਦੀ ਕਮੀ ਨਹੀਂ ਗੀ। ਹਾਂ, ਹੋਈ ਬਾਹਰ ਵਾਲੀ ਗੱਲ, ਠੀਕ ਹੈ ਜੀ, ਬੱਚਿਆਂ ਨੇ ਗਾਂਹ ਜਾਣਾ, ਉਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ, ਕਿਉਂਕਿ ਦੇਖੋ ਹਰ ਘਰ ਹਰ ਪਿੰਡ ਇਹੀ ਦੌੜ ਲੱਗੀ ਹੋਈ ਆ। ਤੁਸੀਂ ਪੰਜਾਬ 'ਚ ਨਹੀਂ, ਬਾਹਰ ਵੀ ਮੰਨ ਲਓ, ਕਿਸੇ ਸਟੇਟ 'ਚ ਮੰਨ ਲਓ ਵੀ ਬਾਹਰ ਜਾਣਾ ਬੱਚਿਆਂ ਨੂੰ ਅਗਲਾ ਅੱਜ ਕੱਲ੍ਹ ਦੇਖੋ ਗੱਲ ਸੁਣੋ ਜੀ, ਇੱਕ ਗੱਲ ਹੋਰ ਹੋ ਜਾਂਦੀ ਆ, ਬੱਚਿਆਂ ਨੂੰ ਇਹੋ ਜਿਹੇ ਲਾਇਕ ਬਣਾ ਕੇ ਭੇਜੋ। ਹੁਣ ਤੁਸੀਂ ਮੰਨਣਾ ਨਹੀਂ, ਆਪਣੇ ਅਫਸਰ ਉੱਥੇ ਕਿੰਨੇ ਲੱਗੇ ਹੋਏ ਆ, ਠੀਕ ਹੈ ਜੀ। ਰਾਜਨੀਤੀ 'ਚ ਦੇਖ ਲਓ ਤੁਸੀਂ, ਆਪਣੇ ਕਈ ਭਰਾ ਉੱਥੇ ਐਮਐਲਏ ਬਣ ਗਏ, ਐਮਪੀ ਬਣ ਗਏ ਜਾ ਕੇ, ਮਤਲਬ ਇੰਨਾ ਕੁ ਤਿਆਰ ਕਰਕੇ ਭੇਜੋ ਉਹਨਾਂ ਨੂੰ ਕਿ ਜਾ ਕੇ ਉੱਥੇ ਲੇਬਰ ਨਾ ਕਰਨੀ ਪਵੇ, ਠੀਕ ਹੈ ਜੀ।
ਤੇ ਤਲਵਿੰਦਰ ਜੀ, ਇੱਕ ਜਾਣਕਾਰੀ ਹੋਰ ਦਿਓ, ਤੁਹਾਡੀ virasat haveli ਦੇ ਵਿੱਚ ਫਾਸਟ ਫੂਡ ਬਣਦਾ?
ਨਹੀਂ, ਫਾਸਟ ਫੂਡ ਬਣਦਾ ਜੀ। ਹੁਣ ਮੈਂ ਜਿਵੇਂ ਦੱਸਿਆ ਵੀ ਜਿਹੜੀ ਲੋਕਾਂ ਦੀ ਡਿਮਾਂਡ ਆ ਉਹ ਤਾਂ ਹੁਣ ਪੂਰੀ ਕਰਨੀ ਪੈ ਰਹੀ ਹੈ ਜੀ ਸਾਨੂੰ।
ਤੇ ਐਟ ਏ ਟਾਈਮ ਮੰਨ ਲਓ ਤੁਹਾਡੇ ਕੋਲ ਨੀਅਰ ਅਬਾਊਟ 100 ਪਲੱਸ ਦਾ ਤੁਹਾਡੇ ਕੋਲ ਕੋਈ ਪਾਰਟੀ ਦਾ ਬੁਕਿੰਗ ਹੁੰਦੀ ਹੈ, ਫਿਰ ਉਹਦੇ ਲਈ ਤੁਸੀਂ ਇੱਥੇ ਕੀ ਪ੍ਰਬੰਧ ਰੱਖੇ ਹੋਏ ਨੇ?
ਉਹ ਹਾਲ ਬਣਾਇਆ ਹੋਇਆ ਜੀ, ਜਿੱਦਾਂ ਪੈਲਸ ਦੇ ਵਿੱਚ ਚੇਅਰ ਤੇ ਟੇਬਲ ਲਾ ਕੇ ਦਿੰਦੇ ਆ, ਉਵੇਂ ਬਿਲਕੁਲ ਸੈੱਟ ਕਰਕੇ ਦਿੰਨੇ ਆ, ਬਣਾ ਕੇ ਦਿੰਨੇ ਆ। ਤੇ ਪਾਰਟੀਆਂ ਕਈ ਹੋ ਚੁੱਕੀਆਂ ਨੇ। ਕੱਲ ਪਰਸੋਂ ਵੀ ਕਿਸੇ ਨੇ ਜਨਮ ਦਿਨ ਮਨਾਇਆ ਸੀਗਾ, ਬਰਥਡੇ ਪਾਰਟੀ ਸੀ ਉਹਨਾਂ ਦੀ, ਇੱਥੇ ਸਾਡੇ ਸਰੀਆਂ ਤੇ ਸੀਗੇ। ਬਹੁਤ ਵਧੀਆ ਪ੍ਰੋਗਰਾਮ ਫਸਟ ਕਲਾਸ ਰਿਹਾ ਜੀ ਉਹਨਾਂ ਦਾ।
ਤੇ ਕਿਸੇ ਨੇ ਜੇਕਰ ਮੰਗਣੇ ਦਾ ਪ੍ਰੋਗਰਾਮ ਕਰਨਾ ਹੁੰਦਾ ਤੇ ਡੀਜੇ ਵਗੈਰਾ ਲਗਾਉਣਾ ਹੁੰਦਾ, ਤਾਂ ਕੀ virasat haveli ਦੇ ਵਿੱਚ ਖਾਣ ਪੀਣ ਦੇ ਪ੍ਰਬੰਧ ਦੇ ਨਾਲ ਉਹਨਾਂ ਨੂੰ ਉਹ ਸੁਵਿਧਾਵਾਂ ਵੀ ਦਿੱਤੀਆਂ ਜਾਂਦੀਆਂ ਨੇ?
ਦੇਖੋ ਜੀ, ਉਹਦੇ ਚ ਮੈਂ ਤੁਹਾਨੂੰ ਦੱਸਦਾ, ਇੱਕ ਗੱਲ ਹੋਰ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ। ਜਿੱਦਾਂ ਸਾਡੇ ਕੋਲ ਅੱਜ ਤੱਕ ਜਿੰਨੇ ਵੀ ਵੀਰ ਆ ਕੇ ਪਾਰਟੀ ਕਰਕੇ ਗਏ ਨੇ, ਅਸੀਂ ਉਹਨਾਂ ਤੋਂ ਅੱਜ ਤੱਕ ਰੈਂਟ ਨਹੀਂ ਲਿਆ। ਜਿਵੇਂ ਪੈਲਸ ਵਾਲੇ ਜਾਂ ਕੋਈ ਕਿੱਟੀ ਹਾਲ ਬਣੇ ਹੋਏ ਆ, ਉਹ ਰੈਂਟ ਲੈਂਦੇ ਆ ਨਾ, ਆਪਾਂ ਰੈਂਟ ਨਹੀਂ ਲਿਆ। ਆਪਾਂ ਜੋ ਉਹਨਾਂ ਨੂੰ ਫੂਡ ਦੇ ਰਹੇ ਆ, ਸਿਰਫ ਉਹਦੇ ਹੀ ਪੈਸੇ ਲੈਂਦੇ ਆ।
ਤਲਵਿੰਦਰ ਜੀ, ਤੁਹਾਡੀ Virasathi Haveli ਫਰੰਟ ਦੇ ਉੱਤੇ ਹੈ। ਜਦੋਂ ਮੈਂ ਤੁਹਾਡੀ ਹਵੇਲੀ ਦੀ ਇਹਦੀ ਰਾਉਂਡ ਕੱਢਿਆ ਕਿ ਮੈਨੂੰ ਇੱਥੇ ਲੋਕੇਸ਼ਨ ਬਹੁਤ ਵਧੀਆ ਲੱਗੀ ਤੇ ਪਿੱਛੇ ਪੰਜਾਬੀ ਵਿੱਚ ਜਿਹੜੇ ਮੇਰੇ ਵਰਗੀਆਂ ਪੰਜਾਬੀ ਬੀਬੀਆਂ ਨੇ, ਅਸੀਂ ਤਾਂ ਕਹਿੰਦੇ ਹਾਂ ਪਿੱਛੇ ਇੱਕ ਟੋਬਾ ਵੀ ਹੈਗਾ ਆ, ਪਰ ਅੱਜ ਦੀਆਂ ਬੀਬੀਆਂ ਕਹਿੰਦੀਆਂ ਨੇ ਸਵੀਮਿੰਗ ਪੂਲ, ਹੈਨਾ? ਉਹਦੇ ਬਾਰੇ ਜਰਾ ਪਾਓ ਚਾਨਣਾ।
ਇਹ ਸਵੀਮਿੰਗ ਪੂਲ ਅਸੀਂ ਬਣਾਇਆ ਸੀਗਾ ਜੀ 2018 ਚ।
ਜੀ।
ਇਹ ਸੋਚ ਕੇ ਬਣਾਇਆ ਸੀ, ਜਿਵੇਂ ਅੱਜ ਕੱਲ ਜਿੰਮ ਬਣੇ ਹੋਏ ਆ, ਜਿੱਦਾਂ ਬੱਚੇ ਨੇ ਉਹ ਨਸ਼ਾ ਕਰਨ ਲੱਗ ਗਏ, ਨਸ਼ੇ ਵਾਲੀ ਸਾਈਡ ਨੂੰ ਚਲੇ ਗਏ। ਸਾਡੀ ਸੋਚ ਇਹ ਆ ਵੀ ਜਿਹੜੇ ਬੱਚੇ ਆ ਕੇ ਇੱਥੇ ਨਹਾਉਂਦੇ ਨੇ, ਠੀਕ ਹੈ ਜੀ, ਉਹਨਾਂ ਦੀ ਬੋਡੀ ਬਣਦੀ ਆ, ਠੀਕ ਹੈ ਜੀ, ਉਹਨਾਂ ਨੂੰ ਐਨਰਜੀ ਮਿਲਦੀ ਆ। ਇੱਕ ਜਿਹੜੇ ਇੱਥੇ ਆ ਕੇ ਨਹਾਉਂਦੇ ਨੇ, ਉਹਨਾਂ ਦੀ ਐਕਸਰਸਾਈਜ਼ ਇੰਨੀ ਜ਼ਿਆਦਾ ਵਧੀਆ ਹੋ ਜਾਂਦੀ ਆ। ਸਪੈਸ਼ਲ ਜਿਹੜੇ ਜਿੰਮ ਤੋਂ ਮੁੰਡੇ ਜਿੰਮਾਂ 'ਚ ਲੱਗੇ ਹੋਏ ਨੇ, ਉਹ ਵੀ ਕਾਫੀ ਸਾਡੇ ਕੋਲੇ ਆਉਂਦੇ ਨੇ। ਉਹ ਅਸੀਂ ਕਹਿ ਦਿੰਦੇ ਆ ਉਹਨਾਂ ਨੂੰ ਵੀ ਲੈ ਵੀ ਦੋ ਰਾਉਂਡ ਲਾ ਕੇ ਦਿਖਾਓ ਵਿੱਚ ਅਪ ਡਾਊਨ ਦੇ, ਅਸੀਂ ਤੁਹਾਨੂੰ ਤੋਂ ਇੱਕ ਪੈਸਾ ਨਹੀਂ ਲੈਂਦੇ, ਫ੍ਰੀ ਨਵਾਵਾਂਗੇ।
ਜੀ, ਓਕੇ, ਬਿਲਕੁਲ ਸਟੈਮਿਨਾ ਓਕੇ ਰਹਿੰਦਾ ਜੇਕਰ ਆਪਾਂ ਸਵਿਮਿੰਗ ਕਰਦੇ ਹੈਗੇ ਆ। ਇਸ ਗੱਲ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ। ਤੇ ਹੁਣ ਤੁਸੀਂ ਇਹ ਦੱਸੋ ਕਿ ਮੰਨ ਲਓ ਸਾਡੀ ਚੈਨਲ ਦੇ ਜ਼ਰੀਏ ਇਹ ਵੀਡੀਓ ਦੇਖ ਕੇ ਕੋਈ ਤੁਹਾਡੇ ਕੋਲ ਆਂਦਾ ਹੈ ਤੇ ਅਗਲਾ ਕਹਿੰਦਾ ਜੀ ਅਸੀਂ ਨਾ ਉਹ ਬੀਬੀ ਬੈਠੀ ਸੀ ਨਾ ਅੰਮ੍ਰਿਤਧਾਰੀ, ਉਹਦੀ ਵੀਡੀਓ ਦੇਖੀ ਸੀਗੀ, ਹੈਨਾ, ਤੁਸੀਂ ਸਾਨੂੰ ਚਾਹ ਤਾਂ ਮੁਫਤ ਪਿਲਾ ਦਿਓ। ਕਿ ਉਹਨਾਂ ਨੂੰ ਕੋਈ ਕੰਸੈਸ਼ਨ ਦਵੋਗੇ ਜੇ ਅਗਲਾ ਸ਼ੇਅਰ ਕਰਦਾ ਹੈ ਵੀਡੀਓ ਜਾਂ ਲਾਈਕ ਕਰਦਾ ਹੈ ਜਾਂ ਉਹ ਦੇਖ ਕੇ ਆਂਦਾ ਹੈ?
ਦੇਖੋ ਜੀ, ਜਿਹੜਾ ਇਹ ਵੀਡੀਓ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕਰੂਗਾ, ਉਹਨੂੰ ਆਪਾਂ ਪਾਰਟੀ ਦੇ ਵਿੱਚ ਵੀ ਵਧੀਆ ਡਿਸਕਾਊਂਟ ਦੇਵਾਂਗੇ ਤੇ ਜੇ ਉਹ ਸਾਡੇ ਕੋਲੇ ਖਾਣਾ ਖਾਣ ਆਉਣਗੇ, ਉਹਦੇ ਵਿੱਚ ਵੀ ਉਹਨੂੰ ਅਸੀਂ ਐਕਸਟਰਾ ਡਿਸਕਾਊਂਟ ਦੇਵਾਂਗੇ।
ਤੇ ਜੇਕਰ ਕੋਈ ਮੇਰੇ ਵਰਗੀ ਬੀਬੀ ਆ ਜਾਂਦੀ, ਉਹਨੂੰ ਚਾਹ ਮੁਫਤ ਪਿਲਾ ਦੂੰਗੇ?
ਜ਼ਰੂਰ ਜੀ, ਸ਼ੇਅਰ ਕਰਕੇ ਸਾਨੂੰ ਦਿਖਾਓ ਵੀ ਅਸੀਂ ਸ਼ੇਅਰ ਕੀਤੀ ਆ, ਅਸੀਂ ਜ਼ਰੂਰ ਫ੍ਰੀ ਪਿਲਾਵਾਂਗੇ।
ਲਓ ਜੀ, alamgir ਦੇ ਨਾਲ ਲੱਗਦੀਆਂ ਬੀਬੀਆਂ ਜਿਹੜੀਆਂ ਐਕਟਿਵਾ ਚਲਾ ਕੇ ਰੱਖਦੀਆਂ ਨੇ, ਉਹਨਾਂ ਦੇ ਲਈ ਤਾਂ ਗੁੜ ਦੀ ਚਾਹ ਦੀ ਮੁਫਤ ਆਫਰ ਤੁਹਾਡੇ ਕੋਲ ਆ ਗਈ ਹੈ। ਜਿਹੜੀਆਂ ਜਿਹੜੀਆਂ ਬੀਬੀਆਂ ਦੇ ਹੱਥਾਂ ਦੇ ਵਿੱਚ ਫੋਨ ਦੇ ਜ਼ਰੀਏ ਇਹ ਵੀਡੀਓ ਪਹੁੰਚ ਰਹੀ ਹੈ, ਉਹ ਬੀਬੀਆਂ ਦਾ ਖਾਸ ਕਰਕੇ ਧਿਆਨ ਰੱਖਿਓ ਕਿ ਵੀਡੀਓ ਨੂੰ ਦੇਖਦੇ ਸਾਰ ਲਾਈਕ ਕਰ ਦਿਓ, ਨਾਲ ਸ਼ੇਅਰ ਕਰ ਦਿਓ, ਨਾਲ ਇੱਥੇ ਆ ਕੇ ਮੁਫਤ ਦੀ ਚਾਹ ਪੀ ਕੇ ਜਾਇਓ, ਨਾਲੇ ਵਧੀਆ ਵਧੀਆ ਸੈਲਫੀਆਂ ਕਲਿੱਕ ਕਰਕੇ ਫੇਸਬੁੱਕ ਤੇ ਪਾਇਓ। ਦੂਸਰੀ ਚੀਜ਼, ਉਹਨਾਂ ਦਰਸ਼ਕਾਂ ਲਈ ਜਿਹੜੇ Virarti Haveli ਦੇ ਲੰਘਦੇ ਹੋਏ ਜਦੋਂ ਲੁਧਿਆਣੇ ਨੂੰ ਜਾਂਦੇ ਨੇ, ਪਟਿਆਲੇ ਵਾਲੇ ਜਦੋਂ ਲੁਧਿਆਣੇ ਨੂੰ ਜਾਂਦੇ ਨੇ ਬਾਏ ਮਲੇਰਕੋਟਲਾ, ਜਾਂ ਲੁਧਿਆਣੇ ਵਾਲੇ ਜਦੋਂ ਜਾਂਦੇ ਨੇ ਪਟਿਆਲੇ ਨੂੰ ਬਾਏ ਮਲੇਰਕੋਟਲਾ, ਲੰਘਦੇ ਹੋਏ ਜਦੋਂ ਵੀ ਤੁਸੀਂ Virasathi Haveli ਨੂੰ ਦੇਖੋ, ਜਿਨ੍ਹਾਂ ਦੇ ਕੋਲ ਇਹ ਵੀਡੀਓ ਪਹੁੰਚ ਚੁੱਕੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲ ਲਾਈਕ ਵੀ ਕਰ ਦਿਓ। ਸ਼ੇਅਰ ਕਰਨ ਤੋਂ ਬਾਅਦ ਸਕਰੀਨਸ਼ਾਟ ਲੈ ਕੇ ਰੱਖ ਲਿਓ ਔਰ ਸਕਰੀਨਸ਼ਾਟ ਲੈਣ ਤੋਂ ਬਾਅਦ ਮੇਰੇ ਨੰਬਰ ਦੇ ਉੱਤੇ ਵੀ ਮੈਨੂੰ ਸੈਂਡ ਕਰ ਦਿਓ। ਔਰ ਲੰਘਦੇ ਹੋਏ ਜਦੋਂ ਇੱਥੇ ਪਹੁੰਚ ਜਾਓ ਨਾ, ਤਾਂ ਮੈਨੂੰ ਫੋਨ ਕਰਕੇ ਕਹਿ ਦਿਓ ਵੀ ਮੈਡਮ ਜੀ Virasathi Haveli ਕੋਲ ਪਹੁੰਚ ਗਏ ਆ, ਤੇ ਤਲਵਿੰਦਰ ਜੀ ਨੂੰ ਕਹਿ ਦਿਓ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦੇ ਵਿੱਚ ਅਸੀਂ ਚਾਰ ਜਾਣੇ ਆ, ਹੁਣ ਡਿਸਕਾਊਂਟ ਕਰ ਦਿਓ। ਚਾਰ ਜਣੇ ਤਾਂ ਆਉਂਗੇ ਹੀ ਭਾਈ ਪਟਿਆਲੇ ਵਾਲਿਓ। ਤਲਵਿੰਦਰ ਜੀ, ਇੱਕ ਹੋਰ ਜਾਣਕਾਰੀ ਦਿਓ, ਤੁਹਾਡੇ ਪਿੱਛੇ ਹੈ ਨਾ ਜਿਹੜੇ ਆ ਤੰਬੂ ਜਿਹੇ ਬਣਾਏ ਹੋਏ ਨੇ ਤੁਸੀਂ ਘਾਹ ਫੂਸ ਦੇ, ਜਿਵੇਂ ਯੂਪੀ ਬਿਹਾਰ ਦੇ ਵਿੱਚ ਇਹ ਤੰਬੂਆਂ ਦੇ ਵਿੱਚ ਲੋਕ ਘਰ ਰਹਿੰਦੇ ਨੇ, ਇਹ ਕਿੱਥੋਂ ਪਲੈਨਿੰਗ ਆ ਗਈ?
ਇਹ ਇਦਾਂ ਜੀ, ਦੇਖੋ ਅਸੀਂ ਜੱਟਾਂ ਦੇ ਪੁੱਤ ਆ, ਸਾਨੂੰ ਪਤਾ ਵੀ ਇਹਦੇ ਵਿੱਚ ਅਸੀਂ ਤੂੜੀ ਸਟੋਰ ਕਰਕੇ ਰੱਖਦੇ ਸੀ। ਹੁਣ ਤਾਂ ਚਲੋ ਲੋਕਾਂ ਨੇ ਕਮਰੇ ਪਾ ਲਏ, ਪੱਕੇ ਹੋ ਗਏ। ਇਹ ਖੇਤਾਂ ਦੇ ਵਿੱਚ ਹੁੰਦੇ ਸੀਗੇ। ਇਹ ਵੀ ਆਪਣੀ ਵਿਰਾਸਤ ਆ, ਤਾਂ ਕਰਕੇ ਆਪਾਂ ਇਹ ਦਿਖਾਏ ਹੋਏ ਆ ਇਹ।
ਜੀ, ਹੁਣ ਦਰਸ਼ਕਾਂ ਨੂੰ ਇੱਕ ਗੱਲ ਆਖਣਾ ਚਾਹਾਂਗੀ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਤਾਂ ਨਾ ਵਿਦਵਾਨੀ ਘੋਟਦੇ ਹੋਏ ਕਹਿੰਦੇ ਹੋ ਕਿ ਪ੍ਰਵਾਸੀਆਂ ਨੂੰ ਬਾਹਰ ਨਿਕਾਲੋ ਤੇ ਆਪਣੇ ਪੰਜਾਬੀਆਂ ਨੂੰ ਕਾਰੋਬਾਰ ਦੇ ਵਿੱਚ ਉਹਨਾਂ ਦੇ ਵਾਧਾ ਕਰੋ। ਜੇਕਰ ਸੋਸ਼ਲ ਮੀਡੀਆ ਦੇ ਉੱਤੇ ਹੀ ਨਹੀਂ, ਤੁਸੀਂ ਦਿਲੋਂ ਆਪਣੇ ਪੰਜਾਬ ਤੇ ਆਪਣੇ ਪੰਜਾਬ ਦੇ ਨੌਜਵਾਨ ਦੀ ਤਰੱਕੀ ਚਾਹੁੰਦੇ ਹੋ ਨਾ, ਤਾਂ Virasathi Haveli ਨੂੰ ਚਲਾਉਣ ਵਾਲੇ ਸਰਦਾਰ ਤਲਵਿੰਦਰ ਸਿੰਘ ਨੌਜਵਾਨ ਦੀ ਜਦੋਂ ਵੀ ਤੁਸੀਂ ਇਸ ਹਵੇਲੀ ਦੇ ਸਾਹਮਣੇ ਆਓ ਤੇ ਜਾਓ ਸੜਕ ਦੇ ਉੱਤੋਂ, ਤਾਂ ਇਸ ਨੌਜਵਾਨ ਨੂੰ ਸਪੋਰਟ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਵਿਦਵਾਨਾਂ ਦੀ ਹੀ ਬਣਦੀ ਹੈ। ਹੁਣ ਆਪਾਂ ਦੁਬਾਰਾ ਤੁਹਾਨੂੰ ਐਡਰੈਸ ਸਰਦਾਰ ਤਲਵਿੰਦਰ ਜੀ ਤੋਂ ਹੀ ਪਤਾ ਕਰਵਾਉਂਦੇ ਹਾਂ ਕਿ ਇੱਥੇ ਪਹੁੰਚਣ ਦੇ ਲਈ ਕੀ ਐਡਰੈਸ ਹੈ।
ਇਹ ਮਲੇਰਕੋਟਲਾ ਰੋਡ ਆ ਜੀ। ਇਹ ਤਕਰੀਬਨ ਲੁਧਿਆਣੇ ਤੋਂ ਜਦੋਂ ਮਲੇਰਕੋਟਲੇ ਨੂੰ ਜਾਂਦੇ ਆ, ਉੱਥੋਂ 12 ਕਿਲੋਮੀਟਰ ਪੈ ਜਾਂਦਾ। ਬਿਜਲੀ ਦਫ਼ਤਰ ਸਾਡੇ ਨਾਲ ਆ, alamgir ਇਹ ਜਗ੍ਹਾ ਪੈਂਦੀ ਆ, ਨਾਲ ਗੁਰਦੁਆਰਾ manji sahib alamgir ਹੈ ਜੀ। ਠੀਕ ਹੈ ਜੀ। ਉੱਥੋਂ ਮਲੇਰਕੋਟਲਾ 40 ਕਿਲੋਮੀਟਰ ਪੈ ਜਾਂਦਾ। ਜਿਹੜਾ ਮਲੇਰਕੋਟਲੇ ਤੋਂ ਆਊਗਾ, ਲੁਧਿਆਣੇ ਵੱਲ ਨੂੰ ਜਾਂਦਾ, ਤਾਂ ਇਹ ਰਸਤੇ ਮਲੇਰਕੋਟਲਾ ਰੋਡ ਦੇ ਉੱਪਰ ਹੀ ਆ ਇਹ ਐਡਰੈਸ ਆਪਣਾ।
ਪੰਜਾਬੀਓ, ਤੁਹਾਨੂੰ ਬੜੇ ਹੀ ਆਸਾਨ ਤਰੀਕੇ ਦੇ ਨਾਲ ਦੱਸਦੀ ਹਾਂ ਕਿ alamgir Gurdwara Sahib ਦਾ ਜੋ ਮੇਨ ਗੇਟ ਹੈ, ਉਸ ਗੇਟ ਤੋਂ ਜਦੋਂ ਤੁਸੀਂ ਲੁਧਿਆਣੇ ਤੋਂ ਥੋੜਾ ਜਿਹਾ ਅੱਗੇ ਆਉਂਦੇ ਤਾਂ ਤੁਹਾਨੂੰ Virasathi Haveli ਮਿਲੇਗੀ, ਔਰ ਮਲੇਰਕੋਟਲੇ ਤੋਂ ਜਦੋਂ ਤੁਸੀਂ ਲੁਧਿਆਣੇ ਨੂੰ ਜਾਂਦੇ ਹੋ ਤਾਂ alamgir Gurdwara Sahib ਦੇ ਮੇਨ ਗੇਟ ਤੋਂ ਥੋੜੇ 1-1.5 ਕਿਲੋਮੀਟਰ ਪਿੱਛੇ ਹੀ Virasathi Haveli ਜਿਹੜੀ ਹੈ ਤੁਹਾਨੂੰ ਆਵਾਜ਼ਾਂ ਮਾਰਦੀ ਦਿਖਾਈ ਦੇਵੇਗੀ, ਜਿੱਥੇ ਲਿਖਿਆ ਹੋਇਆ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ।